ਹਾਂਜੀ, ਇਹ ਟੂਰਨਾਮੈਂਟ ਫਰੈਂਡਸ ਕਲੱਬ ਨਿਹਾਲ ਸਿੰਘ ਵਾਲਾ ਵੱਲੋਂ ਗੁਰਪ੍ਰੀਤ ਸਿੰਘ ਦੀ ਯਾਦ ਦੇ ਵਿੱਚ ਕਰਾਇਆ ਜਾਂਦਾ ਪਿਛਲੇ 3 ਸਾਲਾਂ ਤੋਂ। ਇਸ ਵਾਰ ਵੀ ਲੜੀਵਾਰ ਉਵੇਂ ਹੀ ਹੋ ਰਿਹਾ। ਇਹਦੀਆਂ ਤਿਆਰੀਆਂ ਮੁਕੰਮਲ ਆ, ਤੁਹਾਡੇ ਸਾਹਮਣੇ ਆ, ਚੱਲ ਰਿਹਾ। ਗਰਾਊਂਡ ਵੀ ਰੈਡੀ ਆ, ਨੀਅਰਲੀ ਜਾਲ ਲੱਗ ਰਿਹਾ, ਸਟੇਜਾਂ ਬਣ ਰਹੀਆਂ ਤੇ ਟੀਮਾਂ ਵੀ ਡਨ ਆ, 16 ਟੀਮਾਂ। ਕੱਲ੍ਹ ਨੂੰ ਸਾਡੇ ਕੋਲੇ 75 ਦੇ ਮੈਚ ਸਟਾਰਟ ਹੋਣੇ ਆ ਜੀ ਤੇ ਚੱਲੀ ਜਾਂਦਾ, ਸਾਰੇ ਮਿੱਤਰ ਰਲ ਕੇ ਹੀ ਕਰ ਰਹੇ ਆ ਤਿਆਰੀਆਂ ਪੂਰੀਆਂ। ਚੰਗੇ ਬੰਦੇ ਤੇ ਮਾੜੇ ਬੰਦੇ ਹਰੇਕ ਪੱਖ ਤੇ ਹੀ ਹੁੰਦੇ ਆ, ਹਰੇਕ ਚੀਜ਼ 'ਚ ਹੁੰਦੇ। ਉਵੇਂ ਹੀ ਇਹ ਕਬੱਡੀ ਆ, ਉਵੇਂ ਹੀ ਗੇਮਾਂ, ਇਹਦੇ ਵਿੱਚ ਚੰਗੇ ਵੀ ਬੰਦੇ ਬਹੁਤ ਆ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਨਾਂ ਬਹੁਤ ਮਾਣ ਵਧਾਇਆ, ਇਹ ਗੇਮਾਂ ਨੂੰ ਬਾਹਰਲੇ ਦੇਸ਼ਾਂ 'ਚ ਲੈ ਕੇ ਗਏ। ਉਹੀ ਦੂਜਾ ਪੱਖ ਆ ਨਸ਼ਿਆਂ ਵਾਲਾ ਵੀ, ਇਹ 'ਚ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਉਹ ਵੀ ਹੈਗਾ। ਪਰ ਸਾਡਾ ਜਿਹੜਾ ਫਰਜ਼ ਆ, ਅਸੀਂ ਨਿਭਾ ਰਹੇ ਹਾਂ। ਅਸੀਂ ਇਹਨੂੰ ਚੰਗੇ ਪਾਸੇ ਲੈ ਕੇ ਜਾ ਰਹੇ ਹਾਂ, ਨਸ਼ਾ ਰਹਿਤ ਕਬੱਡੀ ਵੱਲ ਲੈ ਕੇ ਜਾ ਰਹੇ ਹਾਂ। ਅਸੀਂ ਬਾਹਰ ਵੀ ਬਾਈ ਹੁਣੀ ਟੂਰਨਾਮੈਂਟ ਰਲ ਕੇ ਕਰਾਉਣੇ ਆ ਤੇ ਅਸੀਂ ਚਾਹੁੰਦੇ ਆ ਵੀ ਹਾਂਜੀ, ਨਸ਼ਾ ਰਹਿਤ ਵਧੀਆ ਕਬੱਡੀ ਹੋਵੇ। ਹਾਂਜੀ, ਇਸ ਵਾਰ ਸਾਲ ਵੱਖਰਾ ਇਹ ਆ ਵੀ ਸਾਡਾ ਭਰਾ ਗਿੱਲ ਆਉਂਦਾ, ਉਹਨੂੰ ਅਸੀਂ ਸਾਰੇ ਭਰਾ ਰਲ ਕੇ ਥਾਰ ਨਾਲ ਸਨਮਾਨਿਤ ਕਰ ਰਹੇ ਆ। ਤਾਂ ਵੱਡੇ ਪੱਧਰ ਤੇ ਪ੍ਰਮੋਸ਼ਨ ਹੋਈ ਹੈ ਇਸ ਵਾਰ। ਕਲਾਕਾਰ ਸਾਡੇ ਕੋਲੇ ਆਲਮ ਚੱਠਾ, ਜਸਪ੍ਰੀਤ ਸੰਘਾ, ਸਾਡਾ ਵੱਡਾ ਭਰਾ ਹਰਪ੍ਰੀਤ ਬਰਾੜ, ਜਿਹਨੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਕ੍ਰਿਕਟ ਦੇ ਵਿੱਚ, ਉਹ ਵੀ ਵਿਸ਼ੇਸ਼ ਸਨਮਾਨ ਕਰ ਰਹੇ ਆ ਉਹਨਾਂ ਦਾ ਅਸੀਂ। ਉਹ ਆ ਰਹੇ ਆ ਸਾਡੇ ਕੋਲ ਇਸ ਵਾਰ। ਬਾਈ ਦਿਆਕਰਨ ਧਾਲੀਵਾਲ, ਜੋ ਕਿ ਬਹੁਤ ਵੱਡਾ ਬਲੌਗਰ ਆ ਕਾਰਾਂ ਦੀ ਇੰਡਸਟਰੀ ਦੇ ਵਿੱਚ, ਜਿਸ ਨੇ ਪੰਜਾਬ ਦਾ ਨਾਂ ਪੂਰੇ ਇੰਡੀਆ ਪੱਧਰ ਤੇ ਰੋਸ਼ਨ ਕੀਤਾ, ਉਹ ਬਾਈ ਵੀ ਇੱਥੇ ਤੁਹਾਨੂੰ ਮਿਲੂਗਾ। ਫਿਰ ਫਤਿਹ ਸ਼ੇਰਗਿੱਲ, ਆਲਮ ਚੱਠਾ, ਵੀਰ ਸੁਖਵਿੰਦਰ ਲੋਪੋ, ਜੋ ਆਪਦੇ ਪੱਧਰ ਤੇ ਬਹੁਤ ਮਿਹਨਤ ਕਰ ਰਿਹਾ ਤੇ ਉਹ ਵੀ ਇੱਥੇ ਬਾਈ ਆਊਗਾ ਸਾਡੇ ਕੋਲੇ। ਤੇ ਅੰਗਰੇਜ਼ ਅਲੀ ਜੀ, ਉਹ ਵੀ ਆ ਰਹੇ ਆ। ਸਟਾਲਨ ਵੀਰ ਸਿੱਧੂ, ਜੋ ਕਿ ਸਰਦਾਰ ਭਗਤ ਸਿੰਘ ਲੱਦਣ ਦਾ ਸੁਪੁੱਤਰ ਆ, ਉਹਨਾਂ ਨੇ ਵੀ ਆਪਦੇ ਏਰੀਏ ਦੇ ਵਿੱਚ ਵੱਡਾ ਨਾਂ ਕਮਾਇਆ, ਉਹਨਾਂ ਦਾ ਸੁਪੁੱਤਰ, ਉਹ ਵੀ ਸਾਡੇ ਕੋਲੇ ਆ ਰਹੇ ਆ। ਜਸਪ੍ਰੀਤ ਸੰਘਾ ਮੁੰਡਾ ਬਹੁਤ ਸੋਹਣਾ ਗਾਉਂਦਾ, ਉਹ ਵੀ ਆ ਰਿਹਾ। ਤੇ ਹੋਰ ਵੀ ਕਈ ਚਿਹਰੇ, ਸੱਜਣਦੀਪ ਵੀ ਆਉਣਗੇ ਤੇ ਬਾਕੀ ਹੋਰ ਵੀ ਕਈ ਮਿੱਤਰ ਆ ਜਿਨ੍ਹਾਂ ਨੂੰ ਅਸੀਂ ਸੁਨੇਹੇ ਲਾਏ ਆ ਤੇ ਉਹ ਜ਼ਰੂਰ ਆਉਣਗੇ। ਜੇ ਉਹ ਕਈ ਵਾਰ ਕਈ ਬੰਦੇ ਕੁਝ ਰੁਝੇਵਿਆਂ 'ਚ ਹੁੰਦੇ ਆ, ਨਹੀਂ ਆ ਸਕਦੇ, ਪਰ ਸਾਡੀ ਪੂਰੀ ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਇੱਥੇ ਸਾਡੇ ਸੱਜਣ ਪ੍ਰੇਮੀ ਗਾਉਣ ਵਾਲੇ ਆਉਣ। ਕਬੱਡੀ ਦੇ ਪਿਆਰ ਕਰਨ ਵਾਲੇ ਦਰਸ਼ਕਾਂ ਨੂੰ ਇਹੀ ਆ ਵੀ ਸਾਡੀ ਹਰੇਕ ਵਾਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਪਹਿਲਾਂ ਨਾਲੋਂ ਕੋਈ ਵੱਖਰਾ ਕੀਤਾ ਜਾਵੇ। ਵੀ ਜਿਵੇਂ ਪਿਛਲੇ ਸਾਲ ਸਾਡੇ ਕੋਲੇ 8 ਟੀਮਾਂ ਸੀ, ਇਸ ਵਾਰ ਅਸੀਂ 16 ਟੀਮਾਂ ਲੈ ਕੇ ਆ ਰਹੇ ਹਾਂ। ਵੱਡੇ ਵੱਡੇ ਨਾਮੀ ਪਲੇਅਰ ਖੇਡਣਗੇ ਤੇ ਐਂਟਰਟੇਨਮੈਂਟ ਦਾ, ਜਿਵੇਂ ਸਿੰਗਰ ਗਾਣਿਆਂ ਦਾ, ਉਹ ਵੀ ਪ੍ਰਬੰਧ ਹੈ ਕੀਤਾ ਸੀ। ਤੇ ਇਹੀ ਆ ਵੀ ਹੁੰਮ ਹੁਮਾ ਕੇ ਪੁੱਜੋ ਤੇ ਸਾਡਾ ਸਾਥ ਦਿਓ।
ਕਬੱਡੀ ਟੂਰਨਾਮੈਂਟ ਜੀ ਸਾਡੇ ਦਾ ਪੰਜਵਾਂ ਕਬੱਡੀ ਟੂਰਨਾਮੈਂਟ ਆ। ਅਸੀਂ ਆਪਦੇ ਤਨੋਂ ਮਨੋਂ ਧਨੋਂ ਲਾਏ ਵੇ ਹਨਾ, ਜ਼ੋਰ ਲਾਏ ਵੇ ਆ। ਬਾਕੀ ਸਾਨੂੰ ਪ੍ਰਬੰਧਕਾਂ ਬਾਰੇ ਵੀ ਸਾਡੇ ਵਧੀਆ ਹੀ ਆ ਪ੍ਰਬੰਧ ਹੋਣਗੇ। ਸਾਨੂੰ ਲੋਕਾਂ ਦਾ ਸਹਿਯੋਗ ਦੀ ਬਹੁਤ ਲੋੜ ਆ, ਜੋ ਕਿ ਲੋਕ ਹੋਣਗੇ ਤਾਂ ਹੀ ਟੂਰਨਾਮੈਂਟ ਸਫਲ ਹੁੰਦੇ ਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਸੁਨੇਹਾ ਇਹੀ ਦੇਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਸਾਡੇ ਇੱਥੇ ਆਉਣ, ਸਾਡੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣ। ਅਸੀਂ ਉਹਨਾਂ ਤੋਂ ਬਿਨਾਂ ਕੁਛ ਵੀ ਨਹੀਂ, ਨਾ ਹੀ ਪਲੇਅਰ ਆ, ਪਲੇਅਰ ਵੀ ਤਾਂ ਹੀ ਖੇਲਣਗੇ ਜੇਕਰ ਰੌਣਕ, ਹਾਂ, ਪਬਲਿਕ ਹੋਵੇਗੀ ਜੀ। ਬਾਕੀ ਇਹਦੇ 'ਚ ਵਧੀਆ ਨਾਮ ਰੱਖੇ ਗਏ ਆ, ਵਧੀਆ ਪਲੇਅਰ ਬੁਲਾ ਰਹੇ ਆ, ਸਾਰੇ ਵਧੀਆ ਚੰਗੇ ਚੰਗੇ ਪਲੇਅਰਾਂ ਨੂੰ ਪੇਮੈਂਟ ਅਸੀਂ ਕਰ ਚੁੱਕੇ ਆ, ਜਿਹੜੇ ਕਿ ਕੱਲ੍ਹ ਨੂੰ 75 ਕਿਲੋ ਦੇ ਤੇ ਪਰਸੋਂ ਨੂੰ ਤਿੰਨ ਬਾਹਰੋਂ ਪਿੰਡ ਵਾਰ ਓਪਨ ਦੇ ਮੈਚ ਹੋਣਗੇ ਤੇ ਵਧੀਆ ਮੈਚ ਕਰਾਵਾਂਗੇ ਜੀ।
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਕਰਦਾ ਸਾਰਿਆਂ ਨੂੰ, JVS live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਮੈਂ ਨਿਹਾਲ ਸਿੰਘ ਵਾਲੇ ਤੋਂ, ਅਸੀਂ ਸਾਰੇ ਫਰੈਂਡਸ ਕਬੱਡੀ ਕੱਪ ਦੇ ਸਾਰੇ ਪ੍ਰਬੰਧਕ ਭਰਾ ਸਾਡੇ ਸਾਰਿਆਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ, ਸਵਰਨ ਰਾਊਕੇ ਦਾ, ਆਸਟ੍ਰੇਲੀਆ ਵਾਲੇ ਭਰਾ ਦਾ ਸਾਡੇ ਦਾ, ਮਨਦੀਪ ਧਾਮੀ ਸਹੌਲੀ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਇਸ ਕੱਪ ਦੇ ਵਿੱਚ ਸਾਡੇ ਪਹਿਲੇ ਦਿਨ ਤੋਂ ਸਾਡਾ ਸਹਿਯੋਗ ਕਰਿਆ, ਜਿਨ੍ਹਾਂ ਕਰਕੇ ਇਹ ਕੱਪ ਸ਼ੁਰੂ ਹੋਇਆ ਹੈ ਜੀ। ਠੀਕ ਹੈ ਜੀ। ਸਾਡੇ ਗੁਰਪ੍ਰੀਤ ਸਿੰਘ ਬਾਰੇਵਾਲਾ ਸਾਡਾ ਭਰਾ ਸਾਡੇ ਵਿੱਚ ਨਹੀਂ ਰਿਹਾ, ਉਹਦੀ ਯਾਦ ਨੂੰ ਸਮਰਪਿਤ ਇਹ ਟੂਰਨਾਮੈਂਟ ਹੋਏਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਪਲੇਅਰ ਆ ਰਹੇ ਆ ਜੀ। ਸਾਡਾ ਪੂਰਾ ਪੂਰਨ ਤੌਰ ਤੇ ਜ਼ੋਰ ਲੱਗਿਆ ਵਾ। ਸਾਡਾ ਤਾਂ ਇਹੀ ਦਰਸ਼ਕਾਂ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਆਓ। ਜੇ ਇੱਥੇ ਦਰਸ਼ਕ ਆਉਣਗੇ ਤਾਂ ਹੀ ਸਾਡਾ ਟੂਰਨਾਮੈਂਟ ਸਫਲ ਹੋਣਾ ਜੀ। ਦਰਸ਼ਕਾਂ ਦਾ ਪੂਰਾ ਵਧੀਆ ਪ੍ਰਬੰਧ ਹੋਊਗਾ, ਬੈਠਣ ਦਾ, ਸਾਰੇ ਕਾਸੇ ਦਾ। ਦਰਸ਼ਕਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਸੋਹਣੇ ਪ੍ਰਬੰਧ ਹੋਣਗੇ। ਬਾਕੀ ਤੁਸੀਂ ਪ੍ਰਬੰਧ ਆਪ ਹੀ ਦੇਖ ਰਹੇ ਆ ਜੀ, ਸਾਰੇ ਜਣੇ ਕਰ ਰਹੇ ਆ ਅਸੀਂ ਰਲ ਮਿਲ ਕੇ। ਕੱਲ੍ਹ ਨੂੰ 17 ਤਰੀਕ ਨੂੰ 75 ਕਿਲੋ ਦੇ ਮੈਚ ਹੋਣਗੇ ਜੀ ਪਿੰਡਵਾਰ। ਉਸ ਤੋਂ ਬਾਅਦ 18 ਤਰੀਕ ਨੂੰ ਓਪਨ ਦੇ ਮੈਚ ਹੋਣਗੇ ਪਿੰਡਵਾਰ, ਜਿਹਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਆਉਣਗੇ। ਵੱਡੇ ਨਾਮੀ ਪਲੇਅਰ ਸਾਰੇ ਆ ਰਹੇ ਆ, ਬਹੁਤ ਵਧੀਆ ਪ੍ਰਬੰਧ ਹੋਣਗੇ। ਦਰਸ਼ਕਾਂ ਨੂੰ ਬਾਰ-ਬਾਰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ, ਜ਼ਰੂਰ ਪਧਾਰੋ ਇੱਥੇ, ਮੋਬਾਈਲਾਂ ਦੀ ਜਗ੍ਹਾ ਤੇ ਲਾਈਵ ਦੇਖੋ, ਆ ਕੇ ਇੱਥੇ ਬੈਠ ਕੇ ਦੇਖੋ, ਤੁਹਾਨੂੰ ਹਰ ਚੀਜ਼ ਦੀ ਫੁੱਲ ਸੁਵਿਧਾ ਮਿਲੂਗੀ ਜੀ।
ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ JVS time ਜੋ ਸਾਡੇ ਇੱਥੇ ਗਏ, ਅਸੀਂ ਗਰਾਊਂਡ ਦੀ ਤਿਆਰੀ ਕਰ ਰਹੇ ਸੀਗੇ ਤਾਂ ਅਸੀਂ ਸਾਡੇ ਕੋਲੇ ਆਏ। ਬਹੁਤ ਵਧੀਆ ਪ੍ਰਬੰਧ ਕਰ ਰਹੇ ਹਾਂ, ਤਾਂ ਲੋਕ ਬੈਠਣ ਲਈ ਵੀ ਅਸੀਂ ਵਧੀਆ ਕੁਰਸੀਆਂ ਦਾ ਪ੍ਰਬੰਧ ਕਰਾਂਗੇ ਤੇ ਵਧੀਆ ਗਰਾਊਂਡ ਬਣਾ ਰਹੇ ਹਾਂ ਵੀ ਕੋਈ ਇੱਥੇ ਖੇਡ ਦੇਖਣਾ ਵੀ ਖੁਸ਼ ਹੋ ਕੇ ਜਾ। ਇਹ ਨਹੀਂ, ਕੱਲ ਨੂੰ ਹੈਗੇ 75 ਕਿਲੋ ਇੱਕ ਬਾਹਰੋਂ, ਇੱਕ ਖਿਡਾਰੀ ਬਾਹਰੋਂ ਆ। ਪਰਸੋਂ ਫਿਰ ਤਿੰਨ ਬਾਹਰੋਂ ਓਪਨ ਦੇ ਮੈਚ ਹੋਣਗੇ। ਉਹਦੇ ਵਿੱਚ ਗੁਰਵਿੰਦਰ ਘਾਂਗਾ ਤੇ ਬਹੁਤ ਨਾਮੀ ਪਲੇਅਰ ਆ ਰਹੇ ਆ ਸਾਰੇ, ਜਿੰਨੇ ਕਿ ਹੁਣ ਪਹਿਲਾਂ ਵੀ ਅਸੀਂ ਦੱਸ ਚੁੱਕੇ ਆ, ਪਰ ਜਦੋਂ ਇੱਥੇ ਪਹੁੰਚਣਗੇ ਤਾਂ ਬਾਹਲਾ ਵਧੀਆ ਲੋਕਾਂ ਨੂੰ ਥੋੜਾ ਦਿਲ 'ਚ ਖਿੱਚ ਰਹੂਗੀ ਵੀ ਕਿਹੜਾ ਆ ਰਿਹਾ, ਕਿਹੜਾ ਕਿਹੜਾ ਆ ਰਿਹਾ, ਤਾਂ ਉਹ ਵਧੀਆ ਗੱਲ ਆ। ਹਾਂਜੀ, ਇਹ ਤਾਂ ਗੱਲ ਹੈਗੀ ਆ, ਜਿਹੜੇ ਆਪਣੇ NRI ਵੀਰ ਆ ਉਹਨਾਂ ਦੇ ਸਹਿਯੋਗ ਨਾਲ ਹੀ ਜ਼ਿਆਦਾਤਰ ਕੱਪ ਹੁੰਦੇ ਆ, ਕਿਉਂਕਿ ਆਪਾਂ ਇੱਧਰਲੇ ਇੰਨੀ ਪੂੰਜੀ ਆਪਾਂ ਨਹੀਂ ਲਾ ਸਕਦੇ ਤੇ ਇਹ ਜਿਹੜੇ ਵਿਦੇਸ਼ ਤੋਂ ਆਉਂਦੇ ਆ, ਪਰ ਉਹਨਾਂ ਦੇ ਹਿਸਾਬ ਸਹਿਯੋਗ ਨਾਲ ਹੀ ਜ਼ਿਆਦਾ ਵਧੀਆ ਹੁੰਦਾ। ਜਿਵੇਂ ਸਵਰਨਾ ਵਾ, ਸਵਰਨੇ ਤੋਂ ਧਾਮੀ ਹੈ ਬਾਈ ਤੇ ਕੁਲਵਿੰਦਰ ਆ ਬਾਈ ਤੇ ਬਹੁਤ ਹੈਗੇ ਆ, 25 30 ਜਣਿਆਂ ਦੀ ਟੀਮ ਆ ਜੋ ਸਾਰੇ ਵਧੀਆ ਆਪ ਨੂੰ ਸਹਿਯੋਗ ਦੇ ਕੇ ਤੇ ਵਧੀਆ ਟੂਰਨਾਮੈਂਟ ਕੱਪ ਕਰਾਉਂਦੇ ਆ। ਅਸੀਂ ਪਬਲਿਕ ਨੂੰ ਬੇਨਤੀ ਕਰਦੇ ਆ ਵੀ ਹੁੰਮ ਹੁਮਾ ਕੇ ਪਹੁੰਚੋ, ਸਾਡੇ ਖੇਡ ਮੇਲੇ ਦੀ ਰੌਣਕ ਨੂੰ ਵਧਾਓ ਤੇ ਇੱਥੇ ਬਹੁਤ ਵਧੀਆ ਪ੍ਰਬੰਧ ਆ ਤੇ ਬਹੁਤ ਵਧੀਆ ਖਿਡਾਰੀ ਆ ਰਹੇ ਆ। ਤੁਹਾਨੂੰ ਇੱਥੇ ਕੁਝ ਵਧੀਆ ਦੇਖਣ ਨੂੰ ਮਿਲੂਗਾ।